ਸਰ ਹੋ ਗਿਆ ਪਾਰ, ਸਿੱਧੇ ਹੋ ਗਏ ਹੁਣ ਆਪਾਂ ਪੱਲੂ ਵਾਲੇ ਰਾਹ। ਉੱਥੇ ਆਪਣਾ ਯਾਰ ਡੀਕਦਾ ਹੁਣ ਢਾਬੇ ਵਾਲਾ ਸਰਦਾਰ ਜੀ। ਆ ਟੱਲੀਆਂ ਖੜਕਦੀਆਂ ਜੈਕ ਦੀਆਂ। ਇਹ ਜੈਕ ਦਾ ਵੀ ਨਾ ਅਸਲ 'ਚ ਉਹ ਬਕਸਾ ਜਿਹਾ ਲਾਤਾ ਸੀ, ਉਹ ਬਕਸਾ ਲਾਉਣਾ ਦੁਬਾਰਾ ਟੰਗੇ ਦਾ ਟਾਈਮ ਹੀ ਨਹੀਂ ਮਿਲਿਆ। ਇਹਨੂੰ ਕਰਦੇ ਆ, ਸੀਟਾਂ 'ਚ ਰੱਖਦੇ ਸੀ ਉਹ ਸਾਲਾ ਨਾ ਜਦੋਂ ਕਿਤੇ ਦੋ ਚਾਰ ਹੀ ਮਹੀਨੇ ਲੋੜ ਪੈਣੀ ਕੱਢਣਾ ਤੇ ਇਹਦਾ ਤੇਲ ਚੋ ਜਾਂਦਾ ਸੀ ਟੇਢਾ ਹੋ ਕੇ, ਤਾਂ ਕਰਕੇ ਪਹਿਲੇ ਗੇੜੇ ਕੱਢ ਕੇ ਪੈਰਾਂ 'ਚ ਰੱਖ ਲਿਆ ਸੀ। ਇਹ ਟੱਲੀਆਂ ਬਾਹਲੀਆਂ ਖੜਕਾਉਂਦਾ ਪਤੰਦਰ। ਤੇ ਇਹਦਾ ਕਰਦੇ ਆ ਹੱਲ, ਕੋਈ ਸੋਲੂਸ਼ਨ ਕਰਦੇ ਆ। ਆ ਕੇ ਜਾਣੀ ਕਿ ਪੱਲੂ ਵਾਲੇ ਰੋਡ ਚੜ੍ਹ ਗਏ, ਇਹ ਹੈਗਾ ਮੇਗਾ ਹਾਈਵੇ। ਮਸ਼ੀਨਾਂ ਵਾਲਿਆਂ ਦੀ ਹੋ ਚੱਲੀ ਘਰ ਵਾਪਸੀ। ਹੁਣ ਪੰਜਾਬ ਵਾਲਾ ਸੀਜ਼ਨ ਚੱਲਣਾ ਜ਼ੋਰਾਂ ਤੇ। ਇੱਧਰੋਂ ਇਹ ਐਮਪੀ ਮਹਾਰਾਸ਼ਟਰ ਵੱਢ ਕੇ ਰਾਜਸਥਾਨ 'ਚ ਵੀ ਮਾੜਾ ਮੋਟਾ ਠੁੰਗਾ ਮਾਰ ਕੇ ਫਿਰ ਹੁਣ ਵਾਪਸ ਨੂੰ ਚੱਲੇ। ਹੁਣ ਉਡੀਕਦੀ ਪੰਜਾਬ ਦੀ ਧਰਤੀ ਵੀ ਆ ਜਾਓ ਬਈ। ਆ ਲੱਗੇ ਪਏ ਤੂੜੀ ਦੇ ਢੇਰ, ਇਹ ਬਾਲਣ ਦੇ ਭੱਠਿਆਂ 'ਚ ਨਾ ਚੰਗਾ ਯਾਰ। ਕਈ ਜਗ੍ਹਾ ਜਾਨਵਰ ਤੂੜੀ ਨੂੰ ਮਰਦੇ ਆ। ਆਹ ਕੀ ਬੀਜਿਆ ਹੋਇਆ ਬਈ?
ਕਿਹੜਾ
ਆਹ ਦੇ
ਨਾ ਜ਼ਿਆਦਾ ਕੋਈ ਨਹੀਂ ਆਇਆ
ਦੇਖਿਆ ਹੀ ਨਹੀਂ ਤਾਂ ਫਿਰ ਉਹ ਬਾਗ ਸੀਗਾ, ਬਾਗ।
ਖਾਲੀ ਪਿਆ ਉਹ ਕੋਈ ਆਰਗੈਨਿਕ।
ਆਹ ਕੋਈ ਫਰੂਟ ਹੀ ਸੀ ਜਿਹੜਾ ਆ ਨਜ਼ਾਰਾ ਆਉਂਦਾ, ਡਾਊਨ ਅਪ ਡਾਊਨ ਅਪ। ਇੱਥੇ ਗੱਡੀ ਛੱਡਣ ਦਾ ਨਜ਼ਾਰਾ ਵੱਖਰਾ ਹੀ ਆ। ਕਦੇ ਤਾਂ ਨੂੰ ਹੋ ਜੋ ਉਹ ਦੋ ਤਿੰਨ ਕਿਲੋਮੀਟਰ ਤੱਕ ਨਜ਼ਰ ਜਾਂਦੀ ਆ, ਫਿਰ ਡੂੰਘੇ ਵੜ ਜਾਓ ਥੱਲੇ ਨੂੰ ਤੇ ਤੁਹਾਨੂੰ ਅੱਧਾ ਕਿਲੋਮੀਟਰ ਵੀ ਨਹੀਂ ਦਿੰਦਾ। ਬੜੀ ਨਜ਼ਾਰੇਦਾਰ ਰੋਡ ਆ, ਮੇਗਾ ਹਾਈਵੇ ਆ ਜਿਹੜਾ ਆਹੀ ਆ। ਮੈਂ ਕਹਿੰਦਾ ਉਹ ਜੀ ਰੁਕ ਗਏ ਸੀ ਦੋ ਘੰਟੇ ਇਸ਼ਨਾਨ ਪਾਣੀ ਕਰਨ, ਤੇ ਹੁਣ ਰਹਿ ਗਿਆ ਸਰਦਾਰ ਸ਼ਹਿਰ ਦਾ ਦਸ ਬਾਰਾਂ ਕਿਲੋਮੀਟਰ, ਤੇ ਉਸ ਤੋਂ ਬਾਅਦ ਫਿਰ ਅੱਜ ਰਾਤ ਨੂੰ ਤੰਦਰੁਸਤੀ ਰੱਖੇ ਮਾਲਕ ਤੁਰੇ ਜਾਵਾਂਗੇ। ਕੱਲ੍ਹ ਦਾ ਟਾਰਗੇਟ ਹੈਗਾ ਤੇ ਚੱਲ ਲੱਗੀ ਹੈ ਲੋਕੇਸ਼ਨ ਤੇ ਹਨਾ। ਆ ਦੇਖ ਲਓ ਇੱਧਰ ਬਿਊਟੀ ਰਾਜਸਥਾਨ ਦੀ, ਵਾਹ ਜੀ ਵਾਹ। ਪਿੱਛੇ ਤੇ ਨਾ ਅਖਬਾਰ ਵੱਜਣ ਵਾਲਾ, ਪਾਣੀ ਡੋਲਿਆ ਗਿਆ ਦੋ ਤਿੰਨ ਵਾਰ। ਵਾਹ ਜੀ ਵਾਹ। ਹਾਂਜੀ ਆ ਗਏ, ਆ ਜਾਂਦੀ ਉਹ ਜਿਹੜੀ ਗੱਲ ਕਰਦਾ ਸੀ ਮੈਂ।
ਅੱਛਾ।
ਆ ਜਿਹੜੀ ਉਹਦੀ ਟੀ ਨਾਈਨ ਆਉਂਦੀ ਆ ਟਾਟਾ ਦੀ, ਆ ਦੇ ਦੇਖਣ ਨਾ ਰੱਬਾ।
ਆ ਗਿਆ ਖੜਾ ਗਿਆ ਉਹ ਖੜਾ ਉਹ
ਆ ਗਏ ਅੱਗੇ, ਨਹੀਂ ਤੋਰ ਤੇ ਲੈ ਕੇ ਐਂਟਰੀ।
ਹਰਿਆਣਾ ਨੰਬਰ।
ਮਿੱਤਰੋ ਪਿਆਰਿਓ, ਅੱਠ ਵੱਜ ਗਏ ਤੇ ਲਾਂਢ ਨੂੰ ਆ ਖੜੇ। ਮੁੜ ਕੇ ਚਾਹ ਪੀਣ ਗਿਆ ਮਿੱਤਰ ਪਿਆਰਾ। ਇੱਕ ਸਾਡੇ ਇਹ ਬੜੇ ਵਹਿਮ ਹੁੰਦੇ ਆ ਵੀ ਜਿਹਦਿਓਂ ਚਾਹੇ ਟੌਫੀ ਵੀ ਲੈ ਲਈ, ਹਰ ਗੇੜੇ ਉਸੇ ਦੁਕਾਨ ਤੇ ਹੀ ਜਾਣਾ, ਉਸੇ ਢਾਬੇ ਤੇ ਹੀ ਜਾਣਾ ਜੀ ਤੋਂ ਚਾਹ ਪੀ ਲਈ, ਰੋਟੀ ਖਾ ਲਈ, ਪਾਣੀ ਦੀ ਬੋਤਲ ਲੈ ਲਈ, ਚਾਹੇ ਚੀਜ਼ ਚਾਹੀਦੀ ਹੈ ਚਾਹੇ ਨਹੀਂ ਚਾਹੀਦੀ। ਬਸ ਇਹ ਲੱਕੀ ਅਨਲੱਕੀ ਚੀਜ਼ਾਂ ਹੁੰਦੀਆਂ ਨੇ। ਬਸ ਆਪਦੇ ਮਨ ਦਾ ਵਹਿਮ ਆ ਵੀ ਜਾਣੀ ਅਸੀਂ ਪੱਕਾ ਖੜਦੇ ਹੁੰਦੇ ਆ। ਹੁਣ ਜਾਂਦੇ ਜਾਂਦੇ ਇਦੋਂ ਬਾਅਦ ਗਾਹਾਂ ਮਾਮੇ ਦੇ ਚਾਹੇ ਦੋ ਮਿੰਟ ਬ੍ਰੇਕ ਮਾਰੀਏ, ਰੋਟੀ ਖਾਈਏ ਚਾਹੇ ਨਾ ਖਾਈਏ, ਰੁੱਕ ਕੇ ਜਾਊ ਗੱਡੀ ਉੱਥੇ। ਉਦੋਂ ਗਾਹਾਂ ਲੱਕੀ ਪਾਤੜਾਂ ਵਾਲੇ ਦੇ ਚਾਹੇ ਕੁਛ ਪੰਜ ਰੁਪਏ ਦੀ ਚੀਜ਼ ਲਈਏ, ਜਾਣੀ ਬ੍ਰੇਕ ਮਾਰ ਕੇ ਜਾਊ ਗੱਡੀ ਉੱਥੇ। ਇਹ ਬਸ ਉਹੀ ਮਨ ਦੇ ਵਿੱਚ ਹੀ ਹੁੰਦਾ ਵੀ ਸਾਰਿਆਂ ਨਾਲ ਪਿਆਰ ਆ, ਹਰੇਕ ਦੀ ਹਾਜ਼ਰੀ ਲਵਾਉਂਦੇ ਜਾਈਦਾ। ਲਓ ਜੀ, ਵੱਜ ਗਿਆ ਨੌ ਵੱਜ ਕੇ ਤੇ ਵੀਹ ਮਿੰਟ। ਜਿਹੜੇ ਬਾਈ ਇਸ ਲਾਈਨ ਤੇ ਚੱਲਦੇ ਆ ਕਿਸ਼ਨਗੜ੍ਹ ਨੂੰ, ਤੇ ਉਹਨਾਂ ਨੂੰ ਤਾਂ ਆਹ ਜਗ੍ਹਾ ਪਛਾਣ ਆ ਗਈ ਹੋਣੀ ਆ। ਨਹੀਂ ਆਈ ਤਾਂ ਉਹ ਸਾਹਮਣੇ ਪੰਪ ਦੇਖ ਲਓ, ਗੱਡੀ ਖੜੀ ਆ ਹੁਣ ਮੂਹਰੇ। ਤੇ ਪਹੁੰਚ ਗਏ ਜੀ ਮਾਮੇ ਦੇ ਢਾਬੇ ਤੇ। ਜਾਣੀ ਅਸੀਂ ਟੀਚਰ ਕਰਦੇ ਹੁੰਦੇ ਆ, ਕਿੱਥੇ ਆ ਬਾਈ? ਨਾਨਕੇ। ਆ ਗਏ ਮਾਮੇ ਦੇ ਢਾਬੇ ਤੇ। ਹੁਣ ਭੇਜਤਾ ਜਵਾਨ ਨੂੰ ਨਾਲ ਦੇ ਨੂੰ ਵੀ ਕਰ ਦਾਲ ਸਬਜ਼ੀ ਆਰਡਰ ਜਾਂ ਨੋਤਰ ਦਾ, ਆ ਜਾਓ ਜਿਹਨੇ ਰੋਟੀ ਖਾਣੀ ਹੈ ਜੀ। ਮਾਮੇ ਦੇ ਬਹਿ ਗਏ ਢਾਬੇ ਤੇ, ਤੇ ਆਹ ਬਣਵਾ ਲਿਆ ਅਸੀਂ ਪਾਲਕ ਪਨੀਰ, ਤੇ ਹੁਣ ਖਾਣ ਲੱਗੇ ਆ। ਆ ਜਾਓ ਜਿਹੜੇ ਮਿੱਤਰ ਪਿਆਰੇ ਨੇ ਖਾਣਾ। ਮਿੱਤਰੋ ਪਿਆਰਿਓ, ਸਤਿ ਸ੍ਰੀ ਅਕਾਲ। ਰਾਤ ਇੱਕ ਕੁ ਵਜੇ ਆ ਲੱਗੇ ਸੀ ਉਰੇ ਕਿਸ਼ਨਗੜ੍ਹ ਲੱਕੀ ਪਾਤੜਾਂ ਵਾਲੇ ਦੇ, ਤੇ ਹੁਣ ਕਰ ਲਈ ਆ ਸਟਾਰਟ। ਅੱਗੇ ਦਾ ਸਫ਼ਰ ਦਿਖਾਉਣੇ ਆ ਤੁਹਾਨੂੰ। ਉੱਠੇ ਆ ਹੁਣ ਸੱਤ ਕੁ ਵਜੇ ਆ। ਹੁਣ ਉਹਨੂੰ ਮੈਂ ਕਿਹਾ ਪੈ ਜਾ ਯਾਰ, ਕੱਲ੍ਹ ਉਹਨੇ ਸਵੇਰੇ ਫਿਰ ਜਿਉਂ ਸਵੇਰੇ ਅੱਠ ਕੁ ਵਜੇ ਉਹਨੇ ਮੈਨੂੰ ਛੱਡਤਾ ਸੀ, ਤੇ ਰਾਤ ਇੱਕ ਵਜੇ ਤੱਕ ਉਹੀ ਬੈਠਾ ਰਿਹਾ ਸਟੀਅਰਿੰਗ ਸੀਟ 'ਤੇ। ਹੁਣ ਨਿਕਲਦੇ ਆ ਫਿਰ, ਅਗਲਾ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਕਿਸ਼ਨਗੜ੍ਹ ਖੜ ਗਏ, ਬੰਦਾ ਗੱਡੀ ਵਾਲਾ ਮਿਲ ਗਿਆ ਤੇ ਆ ਮਾਰਕੀਟ 'ਚ ਕੁਦਰਤੀ ਅੱਗੇ ਲੰਘ ਜਾਈਦਾ। ਆ ਨਾ ਇਹ ਬਾਜ਼ਾਰ ਆ, ਜਿਵੇਂ ਆਪਣੇ ਮਕਰਾਣੇ ਦਾ ਪੱਥਰ ਮਸ਼ਹੂਰ ਆ, ਇਹ ਕਿਸ਼ਨਗੜ੍ਹ ਵੜਨ ਤੋਂ ਇਹ ਤਕਰੀਬਨ ਸੱਤ ਅੱਠ ਕਿਲੋਮੀਟਰ ਪਹਿਲਾਂ ਤੁਰ ਪੈਂਦਾ। ਇਹ ਰੋਡ ਦੇ ਦੋਨੇ ਪਾਸੇ ਬਸ ਐਂ ਲੱਗਦਾ ਆ ਕੇ ਵੀ ਇੱਕ ਪੱਥਰਾਂ ਦੀ ਦੁਨੀਆ ਜੀ 'ਚ ਹੀ ਆ ਗਏ। ਸਾਰਾ ਪੱਥਰ ਹੀ ਪੱਥਰ ਪਿਆ ਏ ਅੱਠ ਦਸ ਕਿਲੋਮੀਟਰ 'ਚ, ਜਿੱਦਾਂ ਦਾ ਮਰਜ਼ੀ ਵੱਡਾ ਛੋਟਾ ਟਾਈਲਾਂ, ਉਹ ਜਿਹੜਾ ਮਤਲਬ ਮਹਿੰਗੇ ਤੋਂ ਮਹਿੰਗਾ ਪੱਥਰ ਇੱਥੋਂ ਦੱਸਦੇ ਆ, ਕਹਿੰਦੇ ਐਕਸਪੋਰਟ ਵੀ ਹੁੰਦਾ ਆ। ਵੱਡੇ ਲੈਵਲ ਤੇ ਕਾਰੋਬਾਰ ਨੇ ਬਾਈ ਇੱਥੇ ਲੋਕਾਂ ਦੇ। ਕਿਸ਼ਨਗੜ੍ਹ ਆਪਣੇ ਪੰਜਾਬ 'ਚ ਥੋੜ੍ਹਾ ਜਿਹਾ ਮਕਰਾਣੇ ਦਾ ਨਾਂ ਜ਼ਿਆਦਾ ਚੱਲਦਾ ਹੈਗਾ। ਮਕਰਾਣੇ ਕਦੇ ਮਾਰਕੀਟ ਜਾਣ ਦਾ ਸਬੱਬ ਬਣਿਆ ਨਹੀਂ ਹੈ ਨਾ। ਇੱਥੇ ਵੀ ਅੱਜ ਹੁਣ ਇੱਥੇ ਵਿਚਾਲੇ ਜੇ ਬ੍ਰੇਕ ਮਾਰੇ ਸੀ, ਨਹੀਂ ਅੱਗੇ ਹਰੇਕ ਵਾਰੀ ਲੰਘ ਜਾਈਦਾ ਸਿੱਧੇ, ਤੇ ਤਾਂ ਕਰਕੇ ਆ ਮੈਂ ਕਿਹਾ ਚੱਲ ਦੇਖਣ ਵਾਲੀ ਚੀਜ਼ ਆ, ਦਿਖਾ ਦਿਆਂ ਤੁਹਾਨੂੰ। ਆ ਚੜੇ ਜੀ ਮੇਨ ਰੋਡ ਤੇ ਕਿਸ਼ਨਗੜ੍ਹ ਤੋਂ, ਤੇ ਹੁਣ ਬਾਬਾ ਮਿਹਰ ਕਰੇ ਧੀਰੇ ਧੀਰੇ ਚਲੇਂਗੇ ਦੁਪਹਿਰ ਤੱਕ। ਵੈਸੇ ਆਪਾਂ ਨੂੰ ਬਾਰਾਂ ਇੱਕ ਤੱਕ ਵੜਨਾ ਚਾਹੀਦਾ ਐਮਪੀ 'ਚ ਨਾ।
ਤਿੰਨ ਚਾਰ ਵੱਜ ਜਾਣੇ ਆ।
ਆਹੋ ਚਲੋ ਠੀਕ ਹੈ ਸਾਹਿਬ, ਮਿਲਤੇ ਹੈ ਆਗੇ ਜੀ। ਲਓ ਜੀ, ਪਹੁੰਚਣ ਵਾਲਾ ਨਸੀਰਾਬਾਦ। ਤੇ ਹੁਣ ਰਾਤ ਵੇ ਡੇਢ ਕੁ ਵਜੇ ਰੁਕ ਗਏ ਸੀ ਉੱਥੇ ਕਿਸ਼ਨਗੜ੍ਹ ਪਾਤੜਾਂ ਵਾਲੇ ਦੇ ਢਾਬੇ ਤੇ, ਲੱਕੀ ਪਾਤੜਾਂ। ਹੁਣ ਤੁਰ ਪਏ ਸੀ, ਹੋ ਗਏ ਦੋ ਘੰਟੇ ਤੁਰਿਆਂ ਨੂੰ। ਰਾਹ 'ਚ ਉੱਥੇ ਫਿਰ ਹਾਜ਼ਰੀ ਲਵਾਉਣੀ ਹੁੰਦੀ ਆ ਕਿਸ਼ਨਗੜ੍ਹ, ਗਰੀਸ ਗਰੂਸ ਕਰਾਉਣਾ ਹੁੰਦਾ, ਫਿਲਟਰ ਸਾਫ਼, ਰਕਾਬਾਂ ਚੈੱਕ ਕਰਾਉਣੀਆਂ ਸੀ। ਚਲੋ ਜਾਣੀ ਅੱਧਾ ਕੁ ਘੰਟਾ ਉੱਥੇ ਲੱਗ ਗਿਆ, ਜਾਣੀ ਕੁੱਲ ਮਿਲਾ ਕੇ ਜੇ ਤੁਰਿਆਂ ਨੂੰ ਕਹੀਏ ਤਾਂ ਸਵਾ ਕੁ ਘੰਟਾ ਡੇਢ ਘੰਟਾ ਹੋਇਆ। ਨਸੀਰਾਬਾਦ ਪਹੁੰਚਣ ਵਾਲੇ ਆ। ਲਵੇਰਾ ਨਸੀਰਾਬਾਦ ਤਾਂ ਸੱਚ ਟੱਪ ਗਏ ਬਾਈ, ਬੰਦਨਵਾੜਾ ਟੋਲ ਪਹੁੰਚਣ ਵਾਲੇ। ਨਸੀਰਾਬਾਦ ਟੱਪ ਕੇ ਬੰਦਨਵਾੜਾ ਟੋਲ ਪਹੁੰਚਣ ਵਾਲੇ। ਬਾਕੀ ਦਾ ਦਿਖਾਉਣੇ ਆ ਇੱਕੀ ਦਾ ਕਿਹੜਾ ਕੀ ਬਣਦਾ, ਉੱਧਰੋਂ ਕੀ ਲਿਆਉਣੇ ਆ, ਕਿਉਂਕਿ ਨੇੜੇ ਦਾ ਹੈਗਾ ਸ਼ਾਇਦ ਕੇਲੇ ਨੂੰ ਆਪਾਂ ਜਾਣਾ ਕੋਈ ਨਹੀਂ। ਜੇ ਅੰਡਰਲੋਡ ਪਪੀਤਾ ਮਿਲ ਗਿਆ, ਉਹ ਵੀ ਹੁਣ ਐਂਡ ਤੇ ਹੀ ਆ ਸੀਜ਼ਨ। ਜਾਂ ਭਾਈ ਉਹ ਆਉਂਦਾ ਕੀ ਕਹਿੰਦੇ ਉਹਨੂੰ ਤਰਬੂਜ, ਤਰਬੂਜ ਯਾਰ ਓਵਰਲੋਡ ਪਾਉਂਦੇ ਆ, ਉਹ ਆਪਾਂ ਚੱਕਣਾ ਹੈ ਨਹੀਂ। ਦੇਖਦੇ ਹਾਂ ਬਾਕੀ ਕੀ ਕਹਿੰਦੀ ਆ ਕਿਸਮਤ, ਕਿਉਂਕਿ ਖਰਚਾ ਤਾਂ ਪੂਰਾ ਕਰਨਾ ਹੀ ਹੁੰਦਾ। ਚਲੋ ਠੀਕ ਆ ਜੀ, ਆ ਗਿਆ ਹੋਟਲ ਟਾਰਜਨ। ਰੀਸ ਕਰੂ ਕੀ ਸਾਡੇ ਮੋਟਰਸਾਈਕਲ ਦੀ, ਚਾਰ ਬਿਠਾਈ ਜਾਂਦਾ ਪਤੰਦਰ, ਤਿੰਨ ਲੇਡੀਜ਼ ਨੇ, ਚੌਥਾ ਆਪ ਆ।
ਕਮਾਲ ਦੀ ਕਲਾਕਾਰੀ ਟੱਕਰਦੀ ਵੀ ਇੰਡੀਆ 'ਚ ਯਾਰ। ਆ ਜਾਓ ਫਿਰ ਅੰਦਰ ਬੜੇ। ਵਾਹ, ਇਹ ਮੁਰਗਾ ਨਹੀਂ ਹੈਗਾ, ਇਹ ਕੀ ਆ ਬਾਈ? ਇਹ ਬੇਸਣ ਗੱਟਾ। ਹਾਂ, ਬੇਸਣ ਵਾਲਾ ਕੱਟਾ ਗੱਟਾ। ਵੈਸੇ ਮਜ਼ਾਕ ਕਰਦਾ। ਆ ਜਾਓ ਜਿਹਨੂੰ ਭੁੱਖ ਲੱਗੀ ਆ। ਮੇਰਾ ਤਾਂ ਬਾਈ ਪਹਿਲਾ ਹੀ ਪੀਸ ਡਿੱਗ ਪਿਆ, ਪਤਾ ਨਹੀਂ ਕਿਸੇ ਜੀਵ ਜੰਤ ਦੀ ਕਿਸਮਤ ਦਾ ਹੋਊ ਪਰਮਾਤਮਾ। ਚਲੋ ਠੀਕ ਆ ਮਿੱਤਰੋ। ਵੈਸੇ ਕ੍ਰੋਸ ਨਹੀਂ ਕਰਦਾ ਵੀਡੀਓ ਬਣਾਉਂਦਾ, ਜਦੋਂ ਰੋਡ ਜਮਾ ਖਾਲੀ ਹੋ ਗਿਆ ਫੇਰ ਟੱਪਣ ਦੀ ਕੋਸ਼ਿਸ਼ ਕਰਾਂਗੇ। ਆਪਣੇ ਵਾਲੀ ਤਾਂ ਖੜੀ ਤੇ ਉਧਰ ਤਾਂ ਖੜਾ ਸੀ ਕੋਈ ਸੱਜਣ ਬੇਲੀ, ਕਹਿੰਦਾ ਆ ਜਾ, ਉਹ ਲਾਈ ਖੜਾ ਇਕੱਲਾ ਆ ਜਾ। ਲਓ ਜੀ, ਖਾਲੀ ਰੋਡ ਤੇ ਟੱਪੇ ਆ। ਫਿਰ ਕਈ ਯਾਰ ਦੋਸਤ ਇਤਰਾਜ਼ ਕਰਦੇ ਆ ਵੀ ਯਾਰ ਸੜਕ ਕ੍ਰਾਸ ਕਰਦਾ, ਵੀਡੀਓ ਨਾ ਬਣਾਇਆ ਕਰ। ਨਹੀਂ ਬਣਾਉਂਦੇ, ਗੱਲ ਵਾਕਿਆ ਸਹੀ ਆ ਭਾਈ। ਵਾਹਿਗੁਰੂ ਸੱਚਾ ਪਾਤਸ਼ਾਹ। ਹੁਣ ਤਾਂ ਇਹਨੂੰ ਮਿਲਦੇ ਆ ਤੇ ਫਿਰ ਦੇਖਦੇ ਆ ਜੇ ਨਹਾਉਣ ਦਾ ਮਨ ਬਣਿਆ, ਕਿਉਂਕਿ ਕੱਲ ਤਿੰਨ ਕੁ ਵਜੇ ਨਹਾਤੇ ਸੀ ਉੱਥੇ ਕਬੀਰ ਢਾਬੇ ਤੇ। ਅੱਜ ਦੇਖਦੇ ਆ ਹੁਣ ਜੇ ਮਨ ਬਣਦਾ ਤਾਂ ਇੱਥੇ, ਨਹੀਂ ਫਿਰ ਐਮਪੀ ਚ ਐਂਟਰ ਹੋ ਕੇ ਨਹਾਉਣੇ ਆ। ਕਰ ਲਈਏ ਨੇ ਤਾਂ ਸਟਾਰਟ ਹੈ। ਨਾ ਨਾ, ਫੈਕਟਰੀ ਚੱਲਦੀ ਆ। ਏਸੀ ਲਵਾਇਆ ਪਤੰਦਰ ਨੇ ਇਹਨੇ ਵੀ ਤੇ ਟਾਕੀਆਂ ਦੋਨੇ ਖੋਲੀਆਂ ਛੱਡੀ ਬੈਠਾ। ਕਮਾਲ ਦੀ ਗੱਲ ਆ ਯਾਰ, ਕੰਜੂਸੀ ਬੰਦਾ। ਗੱਡੀ 'ਚ ਸਕਰੀਨ ਸਕਰੂਨ ਲਾਈ ਪਿਆ। ਹਾਂਜੀ ਸਾਹਿਬ, ਬਸ ਠੀਕ ਆ, ਠੀਕ ਆ, ਆ ਗਿਆ, ਖੜ ਜਾ ਇੱਕ ਮਿੰਟ।
ਬਾਈ। ਹੋਰ।
ਬਸ ਵਧੀਆ, ਵੀਡੀਓ ਬਣਾ ਲਾ।
ਬਣਾ ਲਾ।
ਹਾਂ ਚੱਲ ਠੀਕ ਆ।
ਕੀ ਕਰਦਾ?
ਮੈਂ ਕਿਹਾ ਏਸੀ ਲਵਾਇਆ ਭੈਣ ਚੋ, ਗੱਡੀ ਸ਼ੀਸ਼ੇ ਖੁੱਲੇ ਛੱਡੀ ਪਿਆ ਯਾਰ।
ਨਹੀਂ, ਹਵਾ ਵਧੀਆ ਚੱਲਦੀ ਤਾਂ ਨਹੀਂ ਤਾਂ ਏਸੀ ਲਾ ਕੇ ਪੈਣ ਦਾ ਨਜ਼ਾਰਾ ਵਾਧੂ ਆ।
ਹਾਂ ਹੋਰ ਅੱਡੇ ਦਾ ਯਾਰ ਹਲਾ ਉਹ ਸਵੇਰੇ ਲੀਕੇਜ ਹੀ ਹੋਈ ਸੀ, ਹਟ ਗਈ ਉਹਦੇ।